ਮੈਨੂੰ ਕਿੱਥੇ ਰਹਿੰਦੇ ਹੋ ਕਿਹੜਾ ਮਹੱਲਾ ਹੈਗਾ ਕੀ ਹੋਇਆ ਮੇਰਾ ਅਜੀਤਨਗਰ ਮਹੱਲਾ ਐ ਐਸੇ ਨਗਰ ਗੁਰਦੁਆਰੇ ਵੜੀ ਸਹਿਬਜਾ ਦਾ ਅਜੀਤਨਗਰ 21 ਨੰਬਰ ਸਾਡਾ ਹਾਊਸ ਆ ਪਿਆਰੇ ਲਾਲ ਸੋਹਰਾ ਸਾਹਿਬ ਮੇਰੇ ਨਾਂ ਆ ਮੈਂ ਲਖਵਿੰਦਰ कौर ਮਨਜੀਤ ਕੁਮਾਰ ਵਾਈਫ ਆਫ ਮੈਂ ਹਸਪੀਟਲ ਗਈ ਸੀਗੀ ਮੈਂ ਔਰ ਮੇਰਾ ਬੇਟਾ ਅਸੀਂ 11 ਵਜੇ ਗਏ ਆ 12 ਕ ਵਜੇ ਜਦੋਂ 1 ਵਜੇ ਅਸੀਂ ਵਾਪਸ ਆਏ ਤੇ ਸਾਡੇ ਚੋਰੀ ਹੋਈ ਪਈ ਸੀਗੀ ਤਿੰਨ ਟੋਲੇ ਸੋਨਾ ਸੀਗਾ 20000 ਰੁਪਏ ਸੀ ਲੱਗਦਾ ਨਹੀਂ ਕਿ ਚੋਰੀਆਂ ਆਜਕਲ ਬਹੁਤ ਜ਼ਿਆਦਾ ਹੋ ਰਹੀਆਂ ਹੈ ਜੀ ਪੁਲਿਸ ਡਿਪਾਰਟਮੈਂਟ ਨੂੰ ਵਿਵਾਰ ਵਿੱਚ ਜਿਹੜਾ ਆਵਾਜ਼ ਪ੍ਰਸਤ ਕਰਨ ਚਾਹੀਦਾ ਹੈ ਚੋਰੀਆਂ ਬਹੁਤ ਜ਼ਿਆਦਾ ਹੋ ਰਹੀਆਂ ਤੇ ਸਰਕਾਰ ਨੂੰ ਸਖਤ ਤੋਂ ਸਖਤ ਕਦਮ ਚੁੱਕਿਆ ਜਾਵੇ ਔਰ ਇਨਸਾਫ ਦਿੱਤਾ ਜਾਵੇ ਕੋਈ ਸੀਸੀਟੀਵੀ ਦੇ ਵਿੱਚ ਵੀ ਆਇਆ ਕੁਝ ਉਹ ਹਾਂਜੀ ਸੀਸੀ ਕੈਮਰੇ ਵਿੱਚ ਆਇਆ 12 ਵਜੇ ਦੇ 2 ਮਿੰਟ ਤੇ ਉਹ ਚੜਿਆ 12 ਵਜੇ 16 ਮਿੰਟ ਤੇ ਉਹ ਆਊਟ ਹੋਇਆ ਕਿੰਨੇ ਜਾਨੇ ਸੀ ਜੀ ਇੱਕ ਜਣਾ ਹੀ ਸੀਗਾ। ਚਾਹਤ ਆਇਆ ਸੀ। ਰਾਈਟ ਐਕਟ ਵਾਈ ਸੀਗਾ ਉਦੋਂ। ਤੁਰ ਕੇ ਆਇਆ। ਕੀ ਮੰਨ ਕਰਦੇ ਹੋ? ਤੁਰ ਕੇ ਆਇਆ ਸੀਗਾ ਅਸੀਂ ਮੰਨ ਕਰਦੇ ਹਾਂ ਵੀ ਇਨਸਾਫ ਕੀਤਾ ਜਾਵੇ। ਕੀਤਾ ਜਾਵੇ। ਇਹ ਪਹਾੜੀ ਇਲਾਕੇ ਦੇ ਵਿੱਚ ਕਾਫੀ ਸਮੇਂ ਤੋਂ ਕਾਫੀ ਚੋਰੀਆਂ ਹੋ ਚੁੱਕੀਆਂ ਰਹੀਆਂ। ਸਸੀਗਰ ਸਰ। ਸਰ ਜਦੋਂ ਦਾ ਮੈਂ ਐਮਸੀ ਬਣਿਆ ਮੈਨੂੰ 3 ਸਾਲ ਹੋ ਗਏ। ਘੱਟੋ ਘੱਟ 27 ਵੀ 28 ਵੀ ਚੋਰੀ ਆ ਮੇਰੇ ਮਹੱਲਿਆ 'ਚ। ਅਜੀਤ ਨਗਰ, ਸ਼ਾਸ਼ਤੀ ਨਗਰ ਤੇ ਲਾਜਮੰਤੀ ਨਗਰ 'ਚ। ਅੱਜ ਤੱਕ ਪੁਲਿਸ ਪ੍ਰਸ਼ਾਸਨ ਕੋਲੋਂ ਇੱਕ ਵੀ ਚੋਰੀ ਟਰੇਸ ਨਹੀਂ ਹੋਈ। ਕਿਉਂਕਿ ਪੁਲਿਸ ਪਛਾਣ ਆਪਣੀ ਨੀਂਦੇ ਸੁੱਤੀ ਆ ਸਾਡੀ ਸਰਕਾਰ ਜਿਹੜੀ ਬਦਲਾਵੀ ਸਰਕਾਰ ਆ ਉਹ ਆਪਣੀ ਨੀਂਦੇ ਸੁੱਤੀ ਆ ਕੋਈ ਵੀ ਦਿਨੇ ਬੰਦਾ ਸੇਫ ਨਹੀਂ ਤੇ ਰਾਤ ਨੂੰ ਬੰਦਾ ਕੀ ਸੇਫ ਹੋਊਗਾ ਘਟੋ ਘਟ ਵੀ 28 ਮਹੀਨ 29 ਮਿਚੋਰੀ ਹੈ ਕੋਈ ਪੁਲਿਸ ਕੋਈ ਪੁਲਿਸ ਪਛਾਣੇ ਦਾਨਦੇ ਆ ਆ ਕੇ ਚੈੱਕ ਕਰਕੇ ਚੱਲ ਜਾਂਦੇ ਆ ਤਿੰਨ ਵਾਰ ਅਸੀਂ ਚੋਰ ਫੜਿਆ ਤਿੰਨ ਵਾਰ ਫੜ ਕੇ ਅਸੀਂ ਮਹੱਲੇ ਵਾਸੀਆਂ ਦੀ ਮਦਦ ਨਾਲ ਥਾਣੇ ਦੇ ਕੇ ਆਏ ਆ ਉਹਨਾਂ ਜਿਹੜਾ ਜਿਹੜੇ ਚੋਰਾਂ ਨੂੰ ਅਸੀਂ ਫੜਾ ਕੇ ਆਏ ਆ ਹਜੇ ਤੱਕ ਉਹਨਾਂ ਤੋਂ ਵੀ ਬਰਾਮਤ ਨਹੀਂ ਹੋ ਸਕਿਆ ਕਿ ਜਿਹੜੀਆਂ ਚੋਰੀਆਂ ਟਰੇਸ ਕੀਤੀਆਂ ਗਈਆਂ ਹੋ ਸਭ ਤੋਂ ਜ਼ਿਆਦਾ ਨਿਲਾਇਕੀ ਹੈ ਜੀ ਪਹਿਲੀ ਨਿਲਾਇਕੀ ਤੇ ਪੁਲਿਸ ਪ੍ਰਸ਼ਾਸਨ ਦੀ ਹੈ ਬਾਕੀ ਮੈਂ ਨਿਲਾਇਕੀ ਸਰਕਾਰ ਦੀ ਸਮਝੂਗਾ ਕਿ ਇੰਨੇ ਬਦਲਾਅ ਦੀ ਸਰਕਾਰ ਹੋਣ ਦੇ ਬਾਵਜੂਦ ਵੀ ਸਾਡੇ ਲਈ ਬਦਲਾਅ ਕਾਦਾ ਸਾਡਾ ਤਾਂ ਦਿਨ ਦਿਹਾੜੇ ਮਹੱਲੇ ਦੇ ਵਿੱਚ ਚੋਰੀਆਂ ਹੋ ਰਹੀਆਂ ਅਸੀਂ ਮੰਗੇ ਕਰਦੇ ਸਾਨੂੰ ਇਨਸਾਫ ਕੀਤਾ ਜਾਵੇ ਸਾਡੇ ਵਾਰ-ਵਾਰ ਮਹੱਲੇ 'ਚ ਚੋਰੀਆਂ ਹੁੰਦੀਆਂ ਉਹ ਦਿਨ ਦਿਹਾੜੇ ਚੋਰੀ ਹੁੰਦੀਆਂ ਲੋਕੀ ਸਾਡੇ ਮਹੱਲੇ ਵਾਸੀਆਂ ਨੇ ਕੰਮਾਂ ਤੇ ਵੀ ਜਾਣਾ ਕਰਾ ਕਿਤੇ ਵੀ ਰਿਸ਼ਤੇਦਾਰਾਂ ਦੇ ਵੀ ਜਾਣਾ ਇਹਦਾ ਮਤਲਬ ਕਿ ਕੋਈ ਬੰਦਾ ਸੇਫ ਹੀ ਨਹੀਂ ਦਿਨੇ ਚੋਰੀਆਂ ਦਿਨ ਦਿਹਾੜੇ 12 ਵਜੇ ਚੋਰੀ 12 ਵਜੇ ਚੋਰੀ ਹੋਈ ਆ ਘਰ ਦੇ ਪੌਣੇ 12 ਵਜੇ ਗਏ ਆ ਸਵਾ 12 ਵਜੇ ਚੋਰੀ ਕਰਕੇ ਚੋਰ ਸਾਫ ਐਕਟਿਵਾ ਤੇ ਆ ਰਿਹਾ ਚੋਰੀ ਕਰਕੇ ਸਾਫ ਦਿਖਾਈ ਦੇ ਰਿਹਾ ਤੁਹਾਨੂੰ ਮੈਂ ਵੀਡੀਓ ਚ ਦਿਖਾ ਦਿੰਦਾ ਸਰ ਇਹ ਮਹੱਲਾ ਜੀਤ ਨਗਰ ਦੇ ਕਿ ਕਈ ਵਾਰੀ ਚੋਰੀਆਂ ਹੋ ਚੁੱਕੀਆਂ ਆ ਅੱਜ ਵੀ ਦਿਨ ਦਿਹਾੜੇ ਚੋਰੀ ਗਲੀ ਨੰਬਰ 6 ਜੀਤ ਨਗਰ ਅੱਛਾ ਨੂੰ ਫੋਨ ਆਇਆ ਹੈ ਕਿ ਇੱਥੇ ਚੋਰੀ ਹੋਈ ਹੈ ਅਸੀਂ ਇੱਥੇ ਆ ਗਏ ਹਾਂ ਮੌਕੇ ਤੇ ਤੇ ਸੀਸੀਟੀਵੀ ਕੈਮਰਾ ਦੇਖ ਰਹੇ ਆਂ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਆਂ ਕਿ ਅਸੀਂ ਜਲਦ ਤੋਂ ਜਲਦ ਤੁਹਾਨੂੰ ਚੋਰ ਫੜ ਕੇ ਗੋਡ ਰਿਜ਼ਲਟ ਦਵਾਵਾਂਗੇ ਸਰ ਕਿੰਨਾ ਕਿ ਨੁਕਸਾਨ ਹੋਇਆ ਕਰਨਾ ਇਹਨਾਂ ਦੇ ਘਰੋਂ ਸੋਨਾ ਚੋਰੀ ਹੋਇਆ ਤੇ ਬਾਕੀ ਵੈਰੀਫਾਈ ਕਰ ਰਹੇ ਹਾਂ ਜਿੱਦਾਂ ਬਿਆਨ ਕੰਦੇ ਹੋ ਸਭ ਨਾਲ ਕਾਨੂੰਨੀ ਕਰ ਬਈਏ ਕੀ ਕਰਾਂਗੇ ਸਰ ਸੀਸੀਟੀਵੀ ਫੁਟੇ ਲੈ ਲਈ ਨਹੀਂ ਕੋਈ ਨਹੀਂ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਹੈਵ ਸਟਾਰਟਡ ਇਟ ਤੇ ਅਸੀਂ ਜੋ ਵੀ ਹੋਊਗਾ ਟੈਕਨੀਕਲ ਇਨਵੈਸਟੀਗੇਸ਼ਨ ਵੀ ਨਾਲ ਕਰਾਂਗੇ ਹਿਊਮਨ ਇੰਟੈਲੀਜੈਂਸ ਵਾਲੀ ਵੀ ਕਰਾਂਗੇ ਤੇ ਤੁਹਾਨੂੰ ਰਿਜ਼ਲਟ ਦੰਨੇ ਜਲਦੀ ਮੀਰਾ ਜਲਦੀ ਜਿਹੜਾ ਹੈਗਾ ਜੀ ਜਲਦੀ ਚੋਰ ਫੜ ਗਿਆ